Hello ਜੀ, ਸਤਿ Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਅਸੀਂ ਗਏ ਸੀ ਨਿੰਮ ਬੰਨਣ, ਜਿਵੇਂ ਕਿ ਤੁਸੀਂ ਪਿਛਲੇ ਬਲੌਗ 'ਚ ਦੇਖ ਕੇ ਆਏ ਹੋ ਹਨਾ। ਤੇ ਨਿੰਮ ਬੰਨਣ ਗਏ, ਬਸ ਆ ਕੇ ਮੈਂ ਨਾ ਗਰਮੀ ਬਹੁਤ ਜ਼ਿਆਦਾ ਸੀ, ਸਿਰ ਦਰਦ ਹੋਣ ਲੱਗ ਗਿਆ। ਫਿਰ ਮੈਂ ਚਾਹ ਵਗੈਰਾ ਬਣਾਈ, ਜਿਹੜੇ ਕੰਮ ਆਪਣੇ ਪੈਂਡਿੰਗ ਸੀ ਥੋੜ੍ਹੇ ਮੋਟੇ ਉਹ ਕਰਨ ਲੱਗ ਗਈ ਹੈ ਨਾ। ਜਿਵੇਂ ਕਿ ਕੱਪੜੇ ਸੀਗੇ, ਹਲੇ ਵੀ ਮੇਰੇ ਕੱਪੜੇ ਇੱਕ ਵਾਰ ਤੇ ਮਸ਼ੀਨ 'ਚ ਪਏ ਨੇਗੇ। ਕੁਛ ਮੈਂ ਧੋ ਕੇ ਤਾਰਾਂ 'ਤੇ ਪਾ ਗਈ ਸੀਗੇ ਸੁੱਕਣਾ, ਤੇ ਕੁਛ ਆਪਣਾ ਬਾਹਰੋਂ ਵਿਹੜਾ ਧੋਣ ਵਾਲਾ ਸੀ, ਮੈਂ ਉਹ ਆ ਕੇ ਧੋਤਾ ਹੈ ਨਾ। ਤੇ ਬਾਕੀ ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਨਾ, ਉੱਥੇ ਵੀ ਤੁਹਾਨੂੰ ਪਤਾ ਗਿਆ ਨੂੰ 2-2.5 ਘੰਟੇ ਆਪਣੇ ਲੱਗ ਜਾਂਦੇ ਨੇ ਹਾਂ। ਤੇ ਬੇਟੀ ਆਈ ਅੱਜ ਅੜੀਸਰ, ਗੁਰੂ ਘਰ ਗਏ ਸੀਗੇ ਦਰਸ਼ਨ ਕਰਨ ਇਹ, ਤੇ ਉੱਥੋਂ ਲੈ ਕੇ ਆਈ ਆ ਪ੍ਰਸ਼ਾਦ। ਲਓ ਜੀ, ਤੁਸੀਂ ਵੀ ਲਓ ਸਾਰੇ ਜਣੇ ਪ੍ਰਸ਼ਾਦ, ਗੁਰੂ ਘਰ ਅੜੀਸਰ ਤੋਂ ਆਇਆ ਹਨਾ ਜਿਹੜਾ। ਤੇ ਚਲੋ ਵਧੀਆ ਹੋਇਆ ਹਨਾ, ਜਾਏ, ਆਪਣੇ ਤੋਂ ਤਾਂ ਨਹੀਂ ਜਾਇਆ ਹੁੰਦਾ ਹਨਾ, ਤੇ ਚਲੋ ਬੱਚੇ ਤਾਂ ਜਾ ਹੀ ਆਉਂਦੇ ਨੇ ਹਨਾ। ਦੂਜੇ ਦੀ ਉਹਨੀ ਗਏ ਸੀਗੇ ਨਾਲ, ਉਹਨਾਂ ਦੀ ਬੇਟੀ ਉਹ ਗਏ ਸੀਗੇ, ਤੇ ਨਾਲ ਆਪਣੀ ਇਹ ਚਲੇ ਗਏ ਪੀਤੂ, ਤੇ ਆਪਣੇ ਦੂਜੇ ਬੱਚੇ ਗਏ ਨੇ ਸਕੂਲ, ਜਸ ਤੇ Noor ਆਪਣੇ ਸਕੂਲ ਗਈਆਂ ਨੇਗੀਆਂ। ਤੇ ਬਸ 1:30 ਦਾ ਟਾਈਮ ਸ਼ਾਇਦ ਹੋ ਗਿਆ, ਹਾਂਜੀ 1:30 ਵੱਜ ਗਏ। ਤੇ ਜਦੋਂ ਨੂੰ ਆਉਣਗੀਆਂ ਬਸ ਉਦੋਂ ਤਾਂ ਮਾੜਾ ਮੋਟਾ ਹੀ ਕੰਮ ਕਾਰ ਕੀਤਾ ਜਾਊ। ਮੈਂ ਨਾ ਆਹ ਵਾਲਾ ਜਿਹੜੇ ਸੂਟ ਸਿਲਾਈ ਕੀਤੇ ਹੋਏ ਸੀ ਅੱਜ ਇਹ ਲੈਣ ਆਉਣਾ, ਬਸ ਸਾਰੇ ਤਿਆਰ ਨੇ, ਸਿਰਫ ਆਹ ਉੱਪਰਲੀਆਂ ਮੋਢੇ ਵਾਲੀਆਂ ਲੁੱਪੀਆਂ ਜਿਹੀਆਂ ਲਾਉਣ ਵਾਲੀਆਂ ਰਹਿੰਦੀਆਂ ਨੇ ਇਕੱਲੀਆਂ। ਮੈਂ ਉਹ ਲੱਗਦੀ ਸੀਗੀ ਲਾਉਣ, ਤੇ ਮੈਂ ਕਿਹਾ ਚਲੋ ਆਪਾਂ ਤਿਆਰ ਕਰਕੇ ਰੱਖ ਦਈਏ, ਜਦੋਂ ਆਪਣੇ ਕੋਲ ਉੱਧਰ ਸ਼ੋਪ 'ਤੇ ਕੁਛ ਕਸਟਮਰ ਨੇ ਆਉਣਾ ਗਾ ਹੈ ਨਾ। ਤੇ ਉਹਨਾਂ ਨੂੰ ਮੈਂ ਦਿੱਤਾ 3 ਵਜੇ ਦਾ ਟਾਈਮ ਹੈਗਾ, ਬੱਚੇ ਆ ਜਾਣਗੇ, ਚਾਹ ਪਾਣੀ ਪੀ ਲੈਣਗੇ, ਵੀ ਫਿਰ ਹੈ ਨਾ ਤੁਸੀਂ ਆ ਜਿਓ, ਤੇ ਫਿਰ ਜਿਹੜਾ ਕੰਮ ਆ ਹੋ ਜੂਗਾ। ਜਿੰਨਾ ਮਰਜ਼ੀ ਆਪਾਂ ਭੱਜ ਭੱਜ ਕੇ ਕੰਮ ਕਰ ਲਈਏ, ਪਰ ਜਿਹੜੇ ਕੰਮ ਨੇ ਨਾ ਬਿਲਕੁਲ ਵੀ ਨਹੀਂ ਉਹ ਹੁੰਦੇ ਹੈਗੇ, ਵੀ ਨਿਬੜਦੇ ਨਹੀਂ ਹੈਗੇ, ਯਾਨੀ ਸਾਰਾ ਦਿਨ ਖਤਮ ਨਹੀਂ ਹੁੰਦੇ ਹੈਗੇ। ਬਾਕੀ ਆਪਣੀ ਸੋਚ ਦੇ ਅਕੋਰਡਿੰਗ ਹੁੰਦਾ ਨਾ, ਜਿਵੇਂ ਆਪਾਂ ਸੋਚੀਏ ਇਹ ਕੰਮ ਵੀ ਉੱਦਾਂ ਹੀ ਚੱਲਦਾ ਰਹਿੰਦਾ ਹੈ ਨਾ। ਜੇ ਆਪਾਂ ਇਹ ਸੋਚ ਲਈਏ ਵੀ ਚਲੋ ਆਪਣੇ ਕੰਮ ਅੱਜ ਜਲਦੀ ਕਰਨਾ, ਛੇਤੀ ਛੇਤੀ ਕੰਮ ਨਿਬੇੜਨਾ ਹੀ ਨਿਬੇੜਨਾ, ਮਨ 'ਚ ਧਾਰ ਲਈਏ ਹੈ ਨਾ, ਤੇ ਫਿਰ ਕੰਮ ਵੀ ਉੱਦਾਂ ਹੋ ਜਾਂਦਾ। ਜੇ ਆਪਾਂ ਪਹਿਲੇ ਹੀ ਮਿਸ ਜੀ ਮਾਰ ਦਿੰਦੇ ਹਾਂ ਵੀ ਦੇਖਦੇ ਹਾਂ ਨਿਬੜਦਾ, ਅੱਜ ਕੰਮ ਬਾਹਲਾ ਜ਼ਿਆਦਾ, ਅੱਜ ਆਏ ਆ ਨਾ, ਫਿਰ ਉਵੇਂ ਹੀ ਕੰਮ ਹੈ ਨਾ ਫੈਲ ਕੇ ਉਹ ਹੋ ਜਾਂਦਾ। ਚਲੋ ਜੀ, ਇਹ ਤਾਂ ਕੰਮ ਤਾਂ ਆਪਣੇ ਚੱਲੀ ਜਾਣੇ ਨੇ। ਤੇ ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਹਿਲਾਂ ਮੈਂ ਬਣਾਈ ਚਾਹ, ਆਪਾਂ ਚਾਹ ਪੀਂਦੇ ਆਂਗੇ। ਤੁਸੀਂ ਪੀਣੀ ਆ ਚਾਹ? ਹੈਂ, ਚਲੇ ਹੁਣੀ ਆ ਕੇ ਬੈਠੀ ਆ ਇਹ। ਤੇ ਆਪਣੀ ਜੱਸ ਵਰਗੀਆਂ ਵੀ ਬਸ ਹੁਣ ਆਉਣ ਵਾਲੀਆਂ ਨੇਗੀਆਂ। ਤੇ ਚਲੋ ਜੀ, ਪਹਿਲਾਂ ਆਪਾਂ ਚਾਹ ਪੀ ਲਈਏ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਲੀਜ਼ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਅੱਗੇ ਵੀ ਆਪਣੇ ਚੈਨਲ ਨੂੰ ਸ਼ੇਅਰ ਕਰਿਆ ਕਰੋ। ਜਿਹੜੇ ਫਸਟ ਟਾਈਮ ਆਏ ਹੋ ਮੇਰੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਦੇਖੋ ਨਾ, ਘੰਟਾ ਕੁ ਧੁੱਪ ਤੇ ਗਈਆਂ, ਬਿਲਕੁਲ ਨਾ ਫੇਸ ਤੇ ਨਾ ਆਹ ਚੀਜ਼ਾਂ ਤੇ ਟੈਨਿੰਗ ਜੀ ਹੋ ਗਈ। ਨਹੀਂ ਮੈਂ ਬਿਲਕੁਲ ਵੀ ਧੁੱਪ 'ਚ ਬਹੁਤ ਘੱਟ ਜਾਂਦੀ ਹਾਂ, ਅੱਜ ਹੀ ਗਈਆਂ ਗੀ, ਉਹਦੇ ਨਾਲ ਹੀ ਬਸ ਫੇਸ ਦਾ ਨਾ ਥੋੜ੍ਹਾ ਜਿਹਾ ਆਹ ਚੀਜ਼ਾਂ ਜਿਹੀਆਂ ਤੋਂ ਉਹ ਹੋ ਗਈ।
ਤੇ ਮੈਂ ਜ਼ਿਆਦਾਤਰ ਨਾਲ ਮੈਂ ਖੁਦ ਇਹ ਚੀਜ਼ ਕੰਮ ਕਰਦੀ ਹਾਂ ਨਾ, ਫਿਰ ਵੀ ਮੈਂ ਕਦੇ ਕੁਛ ਆਪਦੇ ਫੇਸ 'ਤੇ ਨਹੀਂ ਕੀਤਾ ਹੈਗਾ। ਮੈਂ ਹੋਮ ਰੈਮਡੀ ਵਗੈਰਾ ਹੀ ਵਰਤਦੀ ਹਾਂ, ਪਰ ਹੁਣ ਮੇਰੇ ਤੋਂ ਉਹ ਵੀ ਨਹੀਂ, ਬਹੁਤ ਟਾਈਮ ਹੋ ਗਿਆ ਟਰਾਈ ਹੋਈ ਹੈਗੀ। ਦੇਖਦੇ ਹਾਂ, ਆਪਣੇ ਲਈ ਟਾਈਮ ਬਿਲਕੁਲ ਵੀ ਨਹੀਂ ਨਿਕਲਦਾ। ਕੋਸ਼ਿਸ਼ ਕਰਾਂਗੇ ਵੀ ਆਪਣੇ ਲਈ ਆਪਾਂ ਟਾਈਮ ਕੱਢਿਆ ਕਰੀਏ ਥੋੜ੍ਹਾ ਘਣਾ, ਹੈ ਨਾ। ਟਾਈਮ ਕੱਢਣਾ ਚਾਹੀਦਾ ਵੀ ਆ, ਹੈ ਨਾ, ਕਿਉਂਕਿ ਆਪਾਂ ਸਾਰਾ ਦਿਨ ਆਪਣੇ ਲਈ, ਹੈ ਨਾ, ਪਰਿਵਾਰ ਲਈ ਸਾਰਾ ਟਾਈਮ ਆਪਾਂ ਉਹ ਕਰ ਦਿੰਦੇ ਹਾਂ, ਕੁਛ ਟਾਈਮ ਆਪਾਂ ਨੂੰ ਵੀ ਦੇਣਾ ਚਾਹੀਦਾ ਆਪਣੇ ਆਪ ਨੂੰ। ਤੇ ਚਲੋ ਜੀ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਆਪਾਂ ਕਰਦੇ ਹਾਂ ਕੰਮ ਧੰਦੇ ਤੇ ਨਾਲ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰੀ ਚੱਲਾਂਗੇ ਵੀ ਆਪਾਂ ਕੀ ਕੰਮ ਕਰਦੇ ਹਾਂ।
ਹਾਂਜੀ, ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ, ਤਕਰੀਬਨ 3 ਵੱਜ ਚੁੱਕੇ ਸੀਗੇ। ਮੈਂ ਆਪਣੇ ਪਾਏ ਸੀ ਮਸ਼ੀਨ ਦੇ ਵਿੱਚ ਕੱਪੜੇ, ਹੈ ਨਾ, ਪਹਿਲਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ। ਅਤੇ ਉਸ ਤੋਂ ਬਾਅਦ ਬੱਚੇ ਆ ਗਏ, ਬਸ ਉਹਨਾਂ ਨੂੰ ਚਾਹ ਵਗੈਰਾ ਦਿੱਤੀ, ਉਹਨਾਂ ਨੇ ਆਪਣਾ ਰੋਟੀ ਪਾਣੀ ਖਾਧਾ। ਕੁਛ ਕੁ ਟਾਈਮ ਮੈਂ ਰੈਸਟ ਕੀਤਾ, 5-10 ਮਿੰਟ, ਜ਼ਿਆਦਾ ਟਾਈਮ ਤਾਂ ਨਹੀਂ ਆਪਣੇ ਤੋਂ ਪਿਆ ਜਾਂਦਾ, ਹੈ ਨਾ, ਰੈਸਟ ਹੁੰਦੀ। ਚਲੋ ਇੱਦਾਂ ਸੀਗਾ ਵੀ ਸਿਰ ਦਰਦ ਹੋ ਰਿਹਾ, ਚਲੋ ਆਪਾਂ ਥੋੜ੍ਹਾ ਜਿਹਾ ਟਾਈਮ ਰੈਸਟ ਕਰ ਲੈਂਦੇ ਹਾਂ। ਉਸ ਤੋਂ ਬਾਅਦ ਮੈਂ ਆਪਣੇ ਜਿਹੜੇ ਮਸ਼ੀਨ 'ਚ ਕੱਪੜੇ ਪਾਏ ਹੋਏ ਸੀ ਆਪਾਂ ਨੇ, ਉਹ ਕੱਢ ਲੈਂਦੇ। ਮੈਂ ਕਿਹਾ ਨਾਲ ਨਾਲ ਇਹਨਾਂ ਨੂੰ ਵੀ ਸੁੱਕਣੇ ਪਾ ਦਈਏ, ਕਿਉਂਕਿ ਜਿਹੜੇ ਪਹਿਲਾਂ ਧੋਤੇ ਸੀ ਉਹ ਬਿਲਕੁਲ ਸੁੱਕ ਚੁੱਕੇ ਸੀਗੇ ਨਾ। ਉਹ ਮੈਂ ਉਤਾਰ ਉਤਾਰ ਕੇ ਮੰਜੇ 'ਤੇ ਰੱਖ ਰਹੀ ਸੀਗੀ। ਮੈਂ ਕਿਹਾ ਇਹਨਾਂ ਦੀ ਆਪਾਂ ਕਰ ਦਾਂਗੇ ਤੈਅ। ਅਤੇ ਬਾਕੀ ਹੈ ਨਾ, ਬੱਚਿਆਂ ਦੇ ਆਉਣ ਤੋਂ ਬਾਅਦ ਇੱਦਾਂ ਹੁੰਦਾ, ਜਿਹੜੇ ਕੰਮ ਜਿੰਨੇ ਆਉਣ ਤੋਂ ਪਹਿਲਾਂ ਪਹਿਲਾਂ ਹੋ ਜਾਣ, ਉਸ ਤੋਂ ਬਾਅਦ ਬਹੁਤ ਜ਼ਿਆਦਾ ਉਹ ਹੋ ਜਾਂਦਾ ਵੀ ਉਸ ਤੋਂ ਬਾਅਦ ਕੰਮ ਘੱਟ ਨਿਬੜਦੇ ਆ, ਹੈ ਨਾ। ਤੁਹਾਨੂੰ ਪਤਾ ਬੱਚੇ ਹੁੰਦੇ ਆ, ਕਦੇ ਕੁਛ ਚੀਜ਼ ਇੱਧਰੋਂ ਰੱਖਤੀ, ਕਦੇ ਉੱਧਰ ਰੱਖਤੀ, ਹੈ ਨਾ, ਉਹਨਾਂ ਦੇ ਕੰਮਾਂ 'ਚ ਆਪਾਂ ਬਿਜ਼ੀ ਹੋ ਜਾਂਦੇ ਹਾਂ, ਹੈ ਨਾ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਨੇ ਆਪਣੇ ਹੋ ਜਾਣ। ਅਤੇ ਹਾਂਜੀ, ਇੱਥੇ ਮੈਂ ਕੱਪੜੇ ਆਪਣੇ ਪਾਤੇ ਸੀਗੇ ਸੁੱਕਣੇ, ਨਾਲ ਨਾਲ ਜਿਹੜੇ ਮੈਂ ਸੁੱਕਣੇ ਕੱਪੜੇ ਸੀ ਮੈਂ ਉਤਾਰ ਲੂੰਗੀ। ਅਤੇ ਇੱਥੇ ਜਿਹੜੇ ਨਾ ਮੰਜੇ 'ਤੇ ਮੈਂ ਕੱਪੜੇ ਫੈਲਾ ਰਹੀ ਸੀ, ਕੁਛ ਤਾਂ Noor ਦੇ ਸੀਗੇ ਅਤੇ ਕੁਛ ਆਪਣੀਆਂ ਜਿਵੇਂ ਸੌਕਸ ਵਗੈਰਾ ਹੁੰਦੀਆਂ ਨੇ ਉਹ ਸੀ। ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਇੱਥੇ ਹੀ ਪਾ ਦਿੰਦੇ, ਕਿਉਂਕਿ ਤਾਰ 'ਤੇ ਨਾ ਡਿੱਗਣ ਵਗੈਰਾ ਦਾ ਰਹਿੰਦਾ ਹੈਗਾ। ਅਤੇ ਹਾਂਜੀ, ਇੱਥੇ ਜਿਹੜੇ ਕੱਪੜੇ ਸੁੱਕ ਗਏ ਸੀਗੇ, ਮੈਂ ਲਿਆਈ ਸੀ ਉਹ ਅੰਦਰ। ਪਹਿਲਾਂ ਤਾਂ ਮੈਂ ਅਲੱਗ ਅਲੱਗ ਕੀਤੇ ਉਹ ਸਾਰੇ, ਛਾਂਟਾ ਛਾਂਟੀ ਕੀਤੀ ਇਹਨਾਂ ਦੀ। ਪ੍ਰੈਸ ਮੈਂ ਨਹੀਂ ਕਰੂੰਗੀ ਅੱਜ ਪ੍ਰੈਸ, ਮੈਂ ਦੇਖਦੀ ਹਾਂ, ਮੈਂ ਨਾ ਹੁਣ ਇਕੱਠੇ ਕਰ ਲੈਂਦੀ ਹਾਂ, ਜਿਵੇਂ 5-4 ਦਿਨਾਂ ਬਾਅਦ, ਜਿਵੇਂ ਰਾਤ ਨੂੰ ਜਦੋਂ ਵੀ ਮੈਨੂੰ ਟਾਈਮ ਲੱਗਦਾ ਹੈ ਨਾ, ਮੈਂ ਉਦੋਂ ਕਰ ਲੈਂਦੀ ਹਾਂ ਇਕੱਠੇ ਕੱਪੜੇ। ਜਿਵੇਂ ਆਪਣੇ ਇੱਕ ਦਿਨ ਕਰ ਲਏ, ਇੱਕ ਦਿਨ ਇਹਨਾਂ ਦੇ ਪਾਪਾ ਦੇ, ਹੈ ਨਾ, ਇੱਦਾਂ ਕਰ ਲੈਂਦੀ ਹਾਂ। ਵੀ ਹੁਣ ਮੈਨੂੰ ਇੱਦਾਂ ਸੀ, ਮੈਂ ਕਿਹਾ ਆਪਣੀ ਕਾਹਲੀ ਕਾਹਲੀ 'ਚ ਮੈਂ ਜਿਹੜੇ ਆਪਣੇ ਕੱਪੜੇ ਨੇ ਆਪਾਂ ਤੈਅ ਲਗਾ ਕੇ ਰੱਖ ਦਈਏ, ਕਿਉਂਕਿ ਮੇਰੇ ਕੋਲ ਨਾ ਕਸਟਮਰ ਨੇ ਆਉਣਾ ਸੀ ਕਿਸੇ ਨੇ, ਅਤੇ ਮੈਨੂੰ ਉਹਨਾਂ ਦੇ ਕੰਮ ਦਾ ਸੀ, ਮੈਂ ਕਿਤੇ ਆ ਨਾ ਜਾਣ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਮੈਨੂੰ ਇੱਦਾਂ ਸੀ ਵੀ ਜਿੰਨੇ ਕੰਮ ਮੇਰੇ ਖਤਮ ਹੋ ਜਾਣ, ਉਨੇ ਮੈਂ ਆਪਣੇ ਕੰਮ ਨੇ ਜਿਹੜੇ ਖਤਮ ਕਰਦਾ, ਹੈ ਨਾ। ਅਤੇ ਇੱਥੇ ਹਾਂਜੀ ਮੈਂ ਲੱਗੀ ਸੀ ਨਾਲ, ਬੱਚਿਆਂ ਨੂੰ ਵੀ ਮੈਂ ਨਾਲ ਲਾ ਲਿਆ ਸੀ। ਮੈਂ ਕਿਹਾ ਚਲੋ ਤੁਸੀਂ ਵੀ ਨਾਲ ਨਾਲ ਮੇਰੇ ਤੈਅ ਕਰਵਾਓ। ਇਹਨਾਂ ਨੂੰ ਹੈਬਿਟ ਆ ਜਿਹੜੀ ਆਦਤ ਆ ਨਾ ਆਪਣੀ ਪਾਉਣੀ ਚਾਹੀਦੀ ਆ ਨਾ ਕੰਮ ਕਰਨ ਦੀ, ਖਾਸ ਕਰ ਆਪਣੇ ਕੰਮ ਕਰਨ ਦੀ, ਕਿਉਂਕਿ ਫੇਰ ਹੀ ਆਪਾਂ ਕੁਛ ਕਰ ਸਕਾਂਗੇ, ਹੈ ਨਾ। ਜੇਕਰ ਹੁਣ ਬੱਚੇ ਨੂੰ ਆਪਾਂ ਸਿਖਾਵਾਂਗੇ ਨਹੀਂ, ਬੱਚੇ ਸਿੱਖਣਗੇ ਕਿੱਦਾਂ, ਹੈ ਨਾ? ਇਹ ਨਹੀਂ ਹੁੰਦਾ ਹੈਗਾ ਬੱਚੇ ਚਲੋ ਕੋਈ ਗੱਲ ਨਹੀਂ ਵੱਡੇ ਹੋ ਜਾਣਗੇ, ਆਪਣੇ ਆਪ ਕਰ ਲੈਣਗੇ। ਇਹ ਗੱਲ ਕਦੇ ਵੀ ਨਹੀਂ ਹੁੰਦੀ, ਕਿਉਂਕਿ ਤੁਸੀਂ ਆਪ ਸੋਚੋ, ਆਪਾਂ ਨੂੰ ਵੀ ਕਿਸੇ ਨਾ ਕਿਸੇ ਨੇ, ਆਪਣੀ ਮੰਮੀ ਨੇ, ਆਪਣੇ ਦਾਦੀਆਂ ਨੇ, ਆਪਣੇ ਚਾਚੀਆਂ ਤਾਈਆਂ ਨੇ ਆਪਾਂ ਨੂੰ ਕੰਮ ਸਿਖਾਇਆ, ਫਿਰ ਆਪਾਂ ਜਾ ਕੇ ਕਿਤੇ ਕੰਮ ਸਿੱਖਿਆ, ਹੈ ਨਾ। ਇਹ ਨਹੀਂ ਹੁੰਦਾ ਵੀ ਜੇ ਆਪਾਂ ਬੱਚਿਆਂ ਨੂੰ ਕੰਮ 'ਤੇ ਨਾ ਲਾਵਾਂਗੇ ਤਾਂ ਬੱਚੇ ਆਪਣੇ ਆਪ ਕੰਮ 'ਤੇ ਲੱਗ ਜਾਣਗੇ, ਛੋਟੇ ਛੋਟੇ ਕੰਮਾਂ 'ਤੇ, ਹੈ ਨਾ। ਇਹ ਨਹੀਂ ਕਿ ਮੈਂ ਕਹਿੰਦੀ ਵੀ ਜ਼ਿਆਦਾ ਵੱਡੇ ਕੰਮਾਂ 'ਤੇ ਲਾਓ ਇਹਨਾਂ ਨੂੰ, ਪੜ੍ਹਾਈ ਦੇ ਨਾਲ ਨਾਲ ਜਿਹੜੇ ਇਹ ਆਪਣੀਆਂ ਆਦਤਾਂ ਨੇ, ਆਪਣੇ ਕੱਪੜੇ ਜਿਹੜਾ ਸਾਂਭਣਾ, ਆਪਣੇ ਬਰਤਨ ਵਗੈਰਾ ਚੱਕਣ ਧਰਨ ਹੈ ਨਾ, ਇਹ ਚੀਜ਼ਾਂ ਆਦਤਾਂ ਉਹਨਾਂ ਨੂੰ ਜ਼ਰੂਰ ਪਾਉਣੀਆਂ ਚਾਹੀਦੀਆਂ ਨੇਗੀਆਂ। ਅਤੇ ਮੈਂ ਤਾਂ ਆਪਣੇ ਬੱਚਿਆਂ ਨੂੰ ਲਾਉਂਦੀ ਹਾਂ। ਕਈ ਭੈਣਾਂ ਕਹਿੰਦੀਆਂ ਨੇ ਇਹਨਾਂ ਨੂੰ ਪੜ੍ਹ ਲੈਣ ਦਿਓ, ਹਾਲੇ ਕਾਹਨੂੰ ਕੰਮ 'ਤੇ ਲਾਉਣਾ, ਪਰ ਮੈਂ ਇਹ ਚੀਜ਼ ਨਹੀਂ ਸੋਚਦੀ ਹੈਗੀ, ਕਿਉਂਕਿ ਆਪਾਂ ਵੀ ਹੈ ਨਾ ਵੱਡੇ ਹੋਏ ਹਾਂ, ਆਪਾਂ ਵੀ ਨਾਲ ਨਾਲ ਆਪਣੀਆਂ ਮੰਮੀਆਂ ਦੇ ਨਾਲ ਕੰਮ ਕਰਵਾਉਂਦੇ ਰਹਾਂਗੇ ਹੈ ਨਾ। ਫੇਰ ਹੀ ਆਪਾਂ ਕੰਮ ਸਿੱਖੇ ਹਾਂ, ਫੇਰ ਹੀ ਆਪਾਂ ਇੱਥੇ ਤੱਕ ਆਏ ਹਾਂ ਹੈ ਨਾ। ਇਹ ਨਹੀਂ ਹੈਗਾ ਵੀ ਆਪਾਂ ਆਪਣੇ ਆਪ ਨੇ ਜਿਹੜੇ ਆਪਣੇ ਕੰਮ ਨੇ ਆਪਾਂ ਸਿੱਖ ਗਏ ਹੈ ਨਾ। ਅਤੇ ਬੱਚਿਆਂ ਨੂੰ ਵੀ ਇਹ ਚੀਜ਼ਾਂ 'ਤੇ, ਇਹ ਆਦਤਾਂ 'ਤੇ ਲਾਉਣਾ ਚਾਹੀਦਾ। ਮੈਂ ਤਾਂ ਬਈ ਲਾਉਂਦੀ ਆਂਗੀ, ਚਾਹੇ ਕੋਈ ਮੇਰੀ ਇਸ ਆਦਤ ਨੂੰ ਚੰਗੀ ਕਹੇ, ਚਾਹੇ ਕੋਈ ਮਾੜੀ ਕਹੇ ਹੈ ਨਾ। ਇਹ ਦੇਖੋ, ਪਤਾ ਨਹੀਂ ਜਸ ਨੇ ਆਪਣੀ ਸ਼ਰਟ 'ਤੇ ਕੀ ਲਗਾ ਲਿਆ, ਮੈਨੂੰ ਉਹੀ ਦਿਖਾ ਰਹੀ ਸੀ। ਮੰਮੀ ਕਹਿੰਦੀ ਪਤਾ ਨਹੀਂ ਮੇਰੀ ਸ਼ਰਟ 'ਤੇ ਕੀ ਲੱਗ ਗਿਆ ਇਹ। ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਦੇ ਵਿੱਚ। ਮੈਂ ਕਿਹਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਇੱਦਾਂ ਸੀ, ਮੇਰੇ ਮਨ ਨੂੰ ਇੱਦਾਂ ਹੋ ਰਿਹਾ ਸੀ, ਮੈਂ ਨਾਲ ਨਾਲ ਆਪਦਾ ਕੰਮ ਲੈ ਕੇ ਚੱਲਾਂ, ਇਹ ਨਾ ਹੋਵੇ ਵੀ ਮੈਂ ਉਹਨਾਂ ਦਾ ਕੰਮ ਕਰਨ ਬੈਠ ਗਈ ਅਤੇ ਮੈਨੂੰ 2 ਘੰਟੇ ਲੱਗ ਜਾਣ ਅਤੇ ਮੇਰੇ ਘਰ ਦੇ ਕੰਮ ਨੇ ਜਿਹੜੇ ਪਿੱਛੇ ਪੈ ਜਾਣ ਹੈ ਨਾ। ਹੁਣ ਮੈਨੂੰ ਬੈਠਣ ਦੀ ਬਜਾਏ ਮੈਂ ਆਪਣੇ ਜਿਹੜੇ ਕੰਮ ਨਿਬੜਦੇ ਨੇ ਆਪਾਂ ਉਹ ਕਰ ਲਈਏ। ਮੇਰੀ ਨਾਲ ਨਾਲ ਨਿਗਾਹ ਬਾਹਰ ਸੀ ਵੀ ਕਿਤੇ ਆ ਤਾਂ ਨਹੀਂ ਗਏ, ਆ ਤਾਂ ਨਹੀਂ ਗਏ। ਅਤੇ ਜਦੋਂ ਵੀ ਕੋਈ ਬਾਹਰ ਆਵਾਜ਼ ਵਗੈਰਾ ਹੁੰਦੀ ਸੀ, ਮੈਂ ਉਹਦੀ ਬਾਹਰ ਦੇਖਦੀ ਸੀ ਵੀ ਕਿਤੇ ਆ ਨਾ ਜਾਣ ਹੈ ਨਾ। ਮੈਂ ਕਿਹਾ ਪਹਿਲਾਂ ਪਹਿਲਾਂ ਆਪਣੇ ਜਿਹੜੇ ਕੰਮ ਨੇ ਛੇਤੀ ਛੇਤੀ ਕਰ ਲਾਂ। ਅਤੇ ਜਿੰਨੀ ਸਪੀਡ ਮੈਂ ਸ਼ਾਇਦ ਇਹਦੀ ਮੋਬਾਇਲ ਦੀ ਬਣਾਈ ਆ, ਉਨੀ ਸਪੀਡ ਮੇਰੇ ਹੱਥਾਂ ਦੀ ਵੀ ਬਣੀ ਹੋਈ ਸੀਗੀ ਉਸ ਟਾਈਮ। ਹੁੰਦਾ ਨਾ ਜਦੋਂ ਆਪਣੇ ਮਨ ਨੂੰ ਕਾਹਲੀ ਹੋਵੇ, ਆਪਣੇ ਮਨ 'ਚ ਇੱਦਾਂ ਹੋਵੇ, ਫਿਰ ਆਪਾਂ ਨੂੰ ਇੱਦਾਂ ਹੁੰਦਾ, ਆਪਣੇ ਹੱਥ ਵੀ ਉਸ ਸਪੀਡ ਨਾਲ ਚੱਲਣ ਲੱਗ ਜਾਂਦੇ ਨੇਗੇ ਵੀ ਆਪਾਂ ਜਲਦੀ ਜਲਦੀ ਜਿਹੜੇ ਆਪਣੇ ਘਰ ਦੇ ਕੰਮ ਨੇ ਖਤਮ ਕਰ ਲਈਏ। ਅਤੇ ਹਾਂਜੀ, ਇੱਕ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਸੀ ਆਪਦੀ ਆਦਤ ਹੈ ਨਾ, ਮੈਨੂੰ ਹਨਾ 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 ਕਹਿਣ ਦੀ ਬਹੁਤ ਜ਼ਿਆਦਾ ਆਦਤ ਆ। ਅਤੇ ਕੱਲ੍ਹ ਦੀ ਵੀਡੀਓ 'ਚ ਮੇਰੀ ਇੱਕ ਭੈਣ ਨੇ ਮੈਨੂੰ ਕਮੈਂਟ ਵੀ ਕੀਤਾ ਸੀ, ਕਹਿੰਦੇ ਹਨਾ ਹਨਾ ਹੱਸ ਕੇ ਜੇ ਇਮੋਜੀ ਭੇਜੇ ਉਹਨਾਂ ਨੇ। ਅਤੇ ਪਰ ਉਹਨਾਂ ਨੇ ਇੱਦਾਂ ਵੀ ਕਿਹਾ ਵੀ ਨਾ ਕਿਤੇ ਮਾਇੰਡ ਨਾ ਤੁਸੀਂ ਕਰੋ ਹੈ ਨਾ ਸੋਚਿਆ, ਪਰ ਭੈਣੇ ਮੇਰੇ ਮਨ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ, ਇਹ ਮੇਰੀ ਆਦਤ ਆ ਨਾ, ਤੁਹਾਡੀ ਗਲਤੀ ਨਹੀਂ ਹੈਗੀ, ਸ਼ਾਇਦ ਇਹ ਕਿਤੇ ਨਾ ਕਿਤੇ ਮੇਰੀ ਹੈਬਿਟ ਆ, ਮੇਰੀ ਆਦਤ ਆ ਹੈ ਨਾ। ਅਤੇ ਆਪੇ ਤੋਂ ਮਜਬੂਰ ਵੀ ਹੁੰਦੇ ਹਾਂ। ਹੁਣ ਵੀ ਮੈਂ ਅੱਜ ਵਾਲੀ ਵੀਡੀਓ 'ਚ ਮੈਂ ਬਹੁਤ ਆਪਣੇ ਆਪ 'ਤੇ ਕੰਟਰੋਲ ਕੀਤਾ, ਮੈਂ ਹਨਾ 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 ਦੀ ਵਰਤੋਂ ਜਿੰਨੀ ਹੋ ਸਕੇ ਉਨੀ ਘੱਟ ਕਰਾਂ। ਅਤੇ ਪਰ ਫਿਰ ਵੀ ਕਿਤੇ ਨਾ ਕਿਤੇ ਨਿਕਲ ਜਾਂਦਾ ਨਾ ਮੂੰਹ 'ਚੋਂ। ਕੋਈ ਗੱਲ ਨਹੀਂ, ਹੌਲੀ ਹੌਲੀ ਮੈਂ ਆਪਣੀ ਆਦਤ ਨੂੰ ਹਟਾਉਣ ਦੀ ਕੋਸ਼ਿਸ਼ ਕਰੂੰਗੀ। ਇਹ 'ਚ ਗੁੱਸੇ ਵਾਲੀ ਕੋਈ ਗੱਲ ਨਹੀਂ ਹੈ ਨਾ। ਮੈਂ ਤਾਂਹੀਓ ਕਹਿੰਦੀ ਹੁੰਦੀ ਹਾਂ ਨਾ ਵੀ ਮੈਨੂੰ ਪਲੀਜ਼ ਦੱਸਿਆ ਕਰੋ ਤੁਸੀਂ ਅਤੇ ਵੀ ਆਪਣੀ
Hello.
ਆ ਨੱਚੀ ਕੋ ਜਾਣਾ ਵਾ।
ਚੰਗੀ ਆਦਤ ਆ ਨਾ ਜੋ ਵੀ।
ਬਾਏ।
ਕੰਮ ਹੋ ਗਿਆ ਸਕੂਲ ਦਾ?
ਨਾ।
ਕਦੋਂ ਕੌਣ ਕਰੂਗਾ ਫਿਰ?
ਮੈਂ ਬਾਹਰ ਬਹਿ ਕੇ ਕਰੂ।
ਬਾਹਰ ਬਹਿ ਕੇ? ਚਲੋ ਫਿਰ ਬੈਠੋ,
ਚਲੋ।
ਮੰਜਾ ਡਾਹ ਲਓ,
ਚਲੋ ਚਲੀਏ। ਮੈਨੂੰ ਪਾਪਾ ਨਾ ਮੰਜੀ ਤੇ ਪਿਆ ਜੇ ਛੋਟਾ ਮੰਜਾ ਉਹ ਤੇ ਪਾਣਾ।
ਵੱਡਾ ਡਾ ਲਓ। ਪਸੀਨਾ ਕਿੰਨਾ ਆਇਆ ਤੈਨੂੰ ਪੁੱਤ? ਦੇਖੋ ਜੀ Noor ਕਿਵੇਂ ਟਪੂਸੀਆਂ ਮਾਰਦਾ ਫਿਰ ਆਏ ਜਾਂਦੀ ਹੈ ਲੱਡੂ।
ਹਾਂਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ। ਮੈਂ ਬਣਾਉਣ ਲੱਗੀ ਹਾਂ ਅੱਜ ਤੋਰੀਆਂ ਦੀ ਸਬਜ਼ੀ। ਸੱਚੀ ਸਬਜ਼ੀਆਂ ਤੋਂ ਤਾਂ ਇੰਨਾ ਜ਼ਿਆਦਾ ਦੁਖੀ ਹੋਇਆ ਪਿਆ ਨਾ, ਯਾਨੀ ਕੋਈ ਸਬਜ਼ੀ ਦਾਲ ਪਾਣੀ ਕੋਈ ਵੀ ਚੰਗਾ ਨਹੀਂ ਲੱਗਦਾ ਨਾ। ਜਦੋਂ ਬੱਚਿਆਂ ਨੂੰ ਪੁੱਛੀਏ ਉਹ ਵੀ ਕਹਿਣਗੇ ਨਹੀਂ ਇਹ ਨਹੀਂ ਖਾਣੀ, ਉਹ ਨਹੀਂ ਖਾਣੀ ਹੈ ਨਾ। ਪਰ ਇੱਕ ਮਾਵਾਂ ਦੀ ਹੈ ਨਾ ਆਪਣੀ ਇੱਕ ਰਿਸਪੋਂਸੀਬਿਲਟੀ ਆ, ਆਪਣੀ ਜ਼ਿੰਮੇਵਾਰੀ ਆ ਵੀ ਆਪਾਂ ਨੇ ਸ਼ਾਮ ਨੂੰ ਸਵੇਰ ਨੂੰ ਸਬਜ਼ੀ ਵਗੈਰਾ ਬਣਾਉਣੀ ਆ ਹੈ ਨਾ। ਅਤੇ ਕੋਸ਼ਿਸ਼ ਆਪਾਂ ਇਹ ਕਰਦੇ ਹਾਂ ਵੀ ਚਲੋ ਬੱਚੇ ਚਾਹ ਕੇ ਖਾ ਲੈਣ ਹੈ ਨਾ, ਬੱਚੇ ਵਧੀਆ ਜੀਅ ਨਾਲ ਖਾ ਲੈਣ। ਪਰ ਕਰੀਏ ਕੀ, ਸੱਚੀ ਬੱਚੇ ਕੁਛ ਵੀ ਨਹੀਂ ਖਾ ਕੇ ਰਾਜੀ ਹੈਗੇ। ਇਹ ਆਦਤ ਮੈਨੂੰ ਲੱਗਦਾ ਸ਼ਾਇਦ ਮੇਰੇ ਬੱਚਿਆਂ ਦੀ ਜਾਂ ਫਿਰ ਤੁਹਾਡਿਆਂ ਦੀ ਵੀ, ਪਲੀਜ਼ ਜ਼ਰੂਰ ਦੱਸਿਓ। ਅਤੇ ਉਹ ਚੀਜ਼ ਪਸੰਦ ਕਰਨੀ ਆ ਜਿਹੜੀ ਉਹਨਾਂ ਨੇ ਜਿਹੜੀ ਨਹੀਂ ਬਣੀ ਹੈਗੀ, ਜਿਹੜੀ ਅੱਜ ਬਣ ਗਈ ਉਹ ਨਹੀਂ ਪਸੰਦ ਕਰਨੀ, ਚਾਹੇ ਉਹਨਾਂ ਦੀ ਮਨਪਸੰਦ ਜਿਹੜੀ ਅੱਜ ਮੰਗ ਰਹੇ ਨੇ ਆਪਾਂ ਚੀਜ਼ ਅਗਲੇ ਦਿਨ ਬਣਾ ਲਈਏ।
ਪਰ ਫਿਰ ਵੀ ਉਹਨਾਂ ਦੇ ਨੱਕ ਹੇਠਾਂ ਕੁਛ ਨਹੀਂ ਆਉਂਦਾ ਸੱਚੀ। ਆਪ ਨੂੰ ਵੀ ਨਹੀਂ ਖੈਰ ਚੰਗਾ ਲੱਗਦਾ ਹੈਗਾ। ਦਿਨ ਹੀ ਪਤਾ ਨਹੀਂ ਇੱਦਾਂ ਦੇ ਹੋਏ ਪਏ ਨੇ, ਪਤਾ ਨਹੀਂ ਦਾਲ ਸਬਜ਼ੀਆਂ ਇੱਦਾਂ ਦੀਆਂ ਹੋਈਆਂ ਪਈਆਂ ਨੇ, ਕੁਛ ਨਹੀਂ ਸਮਝ 'ਚ ਆ ਰਿਹਾ ਹੈਗਾ। ਚਲੋ, ਇੱਥੇ ਦਿਨ ਥੋੜ੍ਹਾ ਜਿਹਾ ਖੜ੍ਹਾ ਸੀ ਵੈਸੇ ਨਾ, ਮੈਨੂੰ ਜਿੱਦਾਂ ਲੱਗਿਆ ਨਾ, ਤੋਰੀਆਂ ਲੈ ਕੇ ਆਏ ਸੀ ਇਹਨਾਂ ਦੇ ਪਾਪਾ ਇੱਕ ਦਿਨ ਪਹਿਲਾਂ, ਔਰਗੈਨਿਕ ਸੀਗੀਆਂ, ਵਧੀਆ ਬਿਨਾਂ ਰੇਹ ਸਪਰੇਅ ਤੋਂ ਸੀਗੀਆਂ ਜਿਹੜੀਆਂ ਲੈ ਕੇ ਆਏ ਸੀਗੇ, ਅਤੇ ਉਹ ਬਣਾਈਆਂ ਸੀ ਆਪਾਂ ਨੇ। ਮੈਂ ਇੱਦਾਂ ਵੀ ਨਹੀਂ ਹੈਗਾ ਵੀ ਆਪਾਂ ਨਾ ਇਕੱਲੀ ਸੁੱਕੀ ਜਿਹੀ ਸਬਜ਼ੀ ਬਣਾ ਕੇ ਧਰ ਦਈਏ, ਵਿੱਚ ਵਧੀਆ ਮਲਾਈ ਵਗੈਰਾ ਪਾ ਕੇ ਉਹਦੀ ਤਰੀ ਵਗੈਰਾ ਬਣਾਉਂਦੇ ਹਾਂ ਨਾ। ਬੱਚੇ ਤਰੀ ਵਾਲੀ ਸਬਜ਼ੀ ਜ਼ਿਆਦਾ ਵੱਧ ਖਾ ਕੇ ਰਾਜੀ ਆ, ਅਤੇ ਆਪਾਂ ਜੀਅ ਨਾਲ ਬਣਾਉਂਦੇ ਹਾਂ। ਫਿਰ ਵੀ ਜਦੋਂ ਇੱਕ ਵਾਰੀ ਖਾਣ ਲੱਗਣਗੇ ਨਾ, ਨਖਰੇ ਤਾਂ ਬੱਚਿਆਂ ਨੇ ਕਰਨੇ ਹੀ ਕਰਨੇ ਨੇ, ਹੈ ਨਾ। ਅਤੇ ਹਾਂਜੀ, ਇੱਥੇ ਦਾਲ ਰੋਟੀ ਦਾ ਮੇਰੇ ਸਾਰੇ ਕੰਮ ਹੋ ਗਏ ਸੀ, ਬੱਚਿਆਂ ਨੇ ਰੋਟੀ ਖਾ ਲਈ, ਪਾਪਾ ਜੀ ਨੇ ਖਾ ਲਈ। ਇੱਥੇ ਆ ਗਈ ਸੀ ਸਬਜ਼ੀ, ਬਸ ਮੈਂ ਲੱਗੀ ਸੀ ਸਾਡੀ ਰੋਟੀ ਦੀ ਤਿਆਰੀ ਕਰਨ। ਉਹ ਲੈ ਕੇ ਆਏ ਸੀ ਦਹੀਂ, ਕਿਉਂਕਿ ਜਿਹੜਾ ਪਹਿਲਾਂ ਦਹੀਂ ਪਿਆ ਸੀ ਥੋੜ੍ਹਾ ਜਿਹਾ, ਬੱਚਿਆਂ ਨੇ ਆਪਣਾ ਖਾ ਲਿਆ ਸੀਗਾ, ਅਤੇ ਉਹ ਆਪਣਾ ਲੈ ਕੇ ਆਏ ਸੀ ਇਹ ਵਾਲਾ ਦਹੀਂ। ਕੁਛ ਦੇਖੋ ਪਹਿਲਾਂ ਮੇਰੇ ਕੋਲ ਪਿਆ ਸੀਗਾ, ਪਰ ਉਹ ਕਹਿੰਦੇ ਵਿੱਚ ਇਹ ਪਾ ਕੇ ਨਾ ਮਿਕਸ ਕਰਕੇ ਕੁਛ ਲੱਸੀ ਬਣਾ ਲਓ ਅਤੇ ਕੁਛ ਆਪਣਾ ਦਹੀਂ ਹੈ ਨਾ, ਬੂੰਦੀ ਵਗੈਰਾ ਪਾ ਲਓ। ਇਹਨਾਂ ਦੇ ਪਾਪਾ ਨੂੰ ਜ਼ਿਆਦਾਤਰ ਬੂੰਦੀ ਹੋਏ, ਜਿਵੇਂ ਕੱਦੂ ਹੋਏ ਅਤੇ ਇੱਦਾਂ ਦੇ ਨਾ ਦਹੀਂ ਦੇ ਵਿੱਚ ਪਾ ਕੇ ਖਾਣਾ ਬਹੁਤ ਟੇਸਟੀ ਲੱਗਦਾ, ਉਹ ਬਹੁਤ ਖਾਂਦੇ ਜਾਣੇ ਨਾ। ਕਦੇ ਕੱਦੂ ਕਸ ਕਰਕੇ ਪਾ ਲਿਆ, ਕਦੇ ਬੂੰਦੀ ਪਾ ਲਈ, ਜਾਂ ਫਿਰ ਕਦੇ ਆਲੂ ਬੋਇਲ ਕਰਕੇ ਪਾ ਲਏ, ਹੈ ਨਾ, ਇੱਦਾਂ ਦਾ। ਹਾਂਜੀ, ਇੱਥੇ ਮੈਂ ਕੱਟਣ ਲੱਗ ਗਈ ਸੀਗੀ ਆਪਣਾ ਸਲਾਦ, ਹੈ ਨਾ। ਰੋਟੀ ਦੇ ਨਾਲ ਜ਼ਰੂਰੀ ਆ, ਕਿਉਂਕਿ ਮੈਂ ਹੁਣ ਰੋਟੀ ਵਗੈਰਾ ਘਟਾਈ ਹੋਈ ਆ। ਮੈਂ ਕੋਸ਼ਿਸ਼ ਕਰਦੀ ਵੀ ਜਿੰਨਾ ਵੱਧ ਮੈਂ ਸਲਾਦ ਖਾ ਸਕਾਂ, ਹੈ ਨਾ। ਅਤੇ ਰੋਟੀ ਤਾਂ ਜਿੱਥੇ ਮੈਂ ਦੋ ਖਾਂਦੀ ਸੀ, ਮੈਂ ਹੁਣ ਬਿਲਕੁਲ ਇੱਕ ਇੱਕ 'ਤੇ ਆ ਰਹੀ ਹਾਂ। ਥੋੜ੍ਹਾ ਜਿਹਾ ਆਪਣੀ ਸਿਹਤ ਵੱਲ, ਆਪਣੀ ਬੋਡੀ ਵੱਲ ਆਪਾਂ ਧਿਆਨ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖਦੇ ਹਾਂ ਆਪਾਂ ਕਿੰਨੀ ਕੁ ਹੱਦ ਤੱਕ ਕਾਮਯਾਬ ਹੁੰਦੇ ਹਾਂ ਜਾਂ ਫਿਰ ਨਹੀਂ ਹੁੰਦੇ। ਸੱਚੀ ਬਹੁਤ ਇਹ ਚੀਜ਼ ਨੂੰ ਲੈ ਕੇ ਮੈਂ ਬਹੁਤ ਪਰੇਸ਼ਾਨ ਆਗੀ, ਹੈ ਨਾ। ਚਲੋ ਜੀ, ਇੱਥੇ ਆਪਾਂ ਨੇ ਪਾ ਲਈ ਰੋਟੀ ਵਗੈਰਾ, ਨਾਲ ਆਪਾਂ ਅਚਾਰ ਵਗੈਰਾ ਲੈ ਲਾਂਗੇ, ਹੈ ਨਾ। ਬੂੰਦੀ ਮੈਂ ਭਿਉਂ ਰੱਖੀ ਸੀਗੀ ਅਤੇ ਕੁਛ ਦੀ ਮੈਂ ਦਹੀਂ ਬਣਾ ਲੂੰਗੀ, ਕੁਛ ਦੀ ਲੱਸੀ ਬਣਾ ਲੂੰਗੀ, ਹੈ ਨਾ। ਅਤੇ ਹੈ ਨਾ, ਉਹ ਦੇਖੋ ਹੈ ਨਾ ਦੀ ਆਦਤ ਮੇਰੀ ਨਹੀਂ ਜਾ ਰਹੀ, ਮੈਂ ਕੀ ਕਰਾਂ? ਸੱਚੀ ਮੈਂ ਬਹੁਤ ਦੁਖੀ ਹਾਂ ਆਪਣੀ ਇਸ ਗੱਲ ਤੋਂ। ਅਤੇ ਹਾਂਜੀ, ਆਪਾਂ ਅੱਜ ਦੀ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਅੱਗੇ ਵੀ ਆਪਣੀ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਆਪਣੀ ਕੋਈ ਵੀ ਮੇਰੀ ਤੁਹਾਨੂੰ ਆਦਤ ਚੰਗੀ ਜਾਂ ਫਿਰ ਕਿ ਦੱਸਿਆ ਕਰੇ ਤੇ ਹੈ ਨਾ, ਆਪਾਂ ਨੂੰ ਪਤਾ ਲੱਗਦਾ ਹੁੰਦਾ। ਹਾਂਜੀ, ਇੱਥੇ ਹੋ ਗਈ ਸੀ ਨੈਕਸਟ ਮਾਰਨਿੰਗ, ਮੈਂ ਲੱਗੀ ਸੀ ਪੀਣਾ ਪਾਉਣ ਗੱਟੇ ਦੇ ਵਿੱਚ। ਚਲੋ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।